ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਬੱਚੇ ਸੁੱਤੇ ਪਏ ਨੇ ਅੱਜ ਦੂਜੇ ਕਮਰੇ 'ਚ, ਕਿਉਂਕਿ ਦੂਜੇ ਕਮਰੇ 'ਚ ਚੱਲ ਰਿਹਾ ਹੈ ਕੰਮ। ਦੂਜੇ ਕਮਰੇ 'ਚ ਕੰਮ ਕੀ ਚੱਲ ਰਿਹਾ, ਮੈਂ ਤੁਹਾਨੂੰ ਦਿਖਾਨੀ ਹਾਂ। ਤੁਸੀਂ ਦੇਖ ਰਹੇ ਹੋਗੇ ਬਾਹਰ ਗੈਲਰੀ ਦੇ ਵਿੱਚ ਅੱਜ ਹੋ ਰਹੀ ਹੈ ਏਸੀ ਦੀ ਸਰਵਿਸ। ਏਸੀ ਸਰਵਿਸ ਕਰਨ ਵਾਲਾ ਆਇਆ ਹੋਇਆ ਹੈ ਤੇ ਅੱਜ ਏਸੀ ਨੂੰ ਆਪਾਂ ਸਾਫ਼ ਕਰਾਵਾਂਗੇ, ਕਿਉਂਕਿ ਮੌਸਮ 2-3 ਦਿਨ ਤੋਂ ਚੇਂਜ ਹੋ ਗਿਆ ਹੈ, ਗਰਮੀ ਦੀ ਮੌਸਮ ਹੋ ਗਈ। ਬੱਚੇ ਜਿੱਦ ਕਰਨ ਲੱਗੇ ਨੇ ਕਿ ਏਸੀ ਲਗਾਇਆ ਕਰਾਂਗੇ, ਥੋੜ੍ਹੀ ਦੇਰ ਕਮਰਾ ਠੰਡਾ ਕਰਿਆ ਕਰਾਂਗੇ। ਪਰ ਇਹਨੂੰ ਲਗਾਉਣ ਤੋਂ ਪਹਿਲਾਂ ਇਹਦੀ ਸਰਵਿਸ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਇੰਨੀ ਜ਼ਿਆਦਾ ਡਸਟ ਹੁੰਦੀ ਹੈ ਜਿਹਨੂੰ ਸਾਫ਼ ਕਰਾ ਕੇ ਹੀ ਫਾਇਦਾ ਹੈ, ਨਹੀਂ ਦੂਣਾ ਬਿਮਾਰ ਹੋ ਜਾਂਦੇ ਆ ਜੇ ਬਿਨਾਂ ਸਰਵਿਸ ਤੋਂ ਆਪਾਂ ਏਸੀ ਲਗਾਉਂਦੇ ਹਾਂ। ਤੇ ਅੱਜ ਇਹਦੀ ਚੰਗੀ ਤਰ੍ਹਾਂ ਸਰਵਿਸ ਹੋਊਗੀ ਤੇ ਫਿਰ ਆਪਾਂ ਉਹ ਜਗ੍ਹਾ ਖਾਲੀ ਜਿਹੜੀ ਕੱਢ ਰੱਖਿਆ, ਉੱਥੇ ਲਗਾਉਣਾ ਹੈ। ਚਲੋ ਜੀ, ਇਸ ਟਾਈਮ ਆਪਾਂ ਗਏ ਸੀ ਘੁੰਮਣ। ਘੁੰਮਣ ਅਚਾਨਕ ਇੱਕ ਲਖਤ ਮੌਸਮ ਬਦਲ ਗਿਆ, ਤੂਫਾਨੀ ਰੁੱਖ ਹੋ ਗਿਆ ਹੈ ਬਹੁਤ ਜ਼ਿਆਦਾ। ਤੇ ਆਪਾਂ ਘੁੰਮ ਕੇ ਆ ਗਏ ਸੀ ਘਰ। ਘਰ ਘੁੰਮਣ ਕੇ ਬੜੀ ਜਲਦੀ ਜਲਦੀ ਪਹੁੰਚੇ, ਕਿਉਂਕਿ ਅਚਾਨਕ ਹੀ ਬਹੁਤ ਤੇਜ਼ ਹਵਾ ਦਾ ਰੁੱਖ ਹੋ ਗਿਆ ਸੀ, ਨਾਲੇ ਬਾਰਿਸ਼ ਵੀ ਪੈਣੀ ਸਟਾਰਟ ਹੋ ਗਈ ਸੀ ਅਤੇ ਬਿਜਲੀਆਂ ਇੰਨੀ ਜ਼ਿਆਦਾ ਕੜਕ ਰਹੀ ਸੀ, ਐਂ ਲੱਗ ਰਿਹਾ ਸੀ ਜਿਵੇਂ ਅੱਜ ਘਰ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਭਿੱਜ ਜਾਵਾਂਗੇ। ਤੇ ਤੁਸੀਂ ਦੇਖ ਹੀ ਸਕਦੇ ਹੋ, ਇੱਧਰ ਦੇਖੋ ਜੀ ਕਿੰਨੀ ਜ਼ਿਆਦਾ ਹਵਾ, ਤਰਪਾਲ ਵੀ ਗੱਡੀ ਦੀ ਉੱਡਣੇ ਵਾਲੀ ਹੋ ਰਹੀ ਹੈ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਸੀ, ਬਿਜਲੀ ਵੀ ਬਹੁਤ ਜ਼ਿਆਦਾ ਕੜਕ ਰਹੀ, ਬੱਦਲ ਪੂਰਾ ਝੁੰਮਿਆ ਖੜਿਆ ਸੀ। ਸ਼ਾਇਦ ਅੱਜ ਤਕੜੀ ਬਾਰਿਸ਼ ਹੋਣੀ ਹੈ। ਪਤਾ ਨਹੀਂ ਮੌਸਮ ਨੂੰ ਵੀ ਕੀ ਹੋਇਆ ਕਿ ਜਿਹੜਾ ਲਗਾਤਾਰ ਰੰਗ ਰੋਜ਼ ਬਦਲ ਦਿੰਦਾ ਹੈ। ਤੇ ਇਹ ਅਗਲੇ ਦਿਨ ਸਵੇਰ ਦੀ ਤਸਵੀਰ ਸੀ ਤੇ ਇਹ ਤਸਵੀਰ ਚੇਂਜ ਹੋ ਗਈ, ਸੂਰਜ ਨਿਕਲਿਆ ਹੈ, ਪਰ ਕੀ ਹੋਈ ਹੈ, ਨਾਲੇ ਬੱਦਲ ਵੀ ਆ ਗਏ ਨੇ। ਤੀਸਰਾ ਦਿਨ ਹੋ ਗਿਆ ਅੱਜ ਲਗਾਤਾਰ ਮੌਸਮ ਨਹੀਂ ਬਦਲਿਆ ਤੇ ਮੀਂਹ ਪੈ ਜੇ ਤਾਂ ਉਹ ਵਧੀਆ ਹੈ, ਮੀਂਹ ਪੈਣੇ ਨਾਲ ਥੋੜ੍ਹਾ ਮੌਸਮ ਠੀਕ ਵੀ ਹੋ ਜਾਂਦਾ ਹੈ। ਪਰ ਜਿਹੜੀਆਂ ਇਹ ਤੇਜ਼ ਹਵਾਵਾਂ ਚੱਲਦੀਆਂ, ਇਹਨਾਂ ਤੋਂ ਗੁੱਸਾ ਆਉਂਦਾ ਹੈ, ਕਿਉਂਕਿ ਇਹਨਾਂ ਨਾਲ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਅਤੇ ਡਸਟ ਵੀ ਬਹੁਤ ਜ਼ਿਆਦਾ ਘਰ ਦੇ ਵਿੱਚ ਆ ਜਾਂਦੀ ਹੈ। ਤੇ ਇਸ ਨਾਲੋਂ ਤਾਂ ਸਿਰਫ ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਬਾਰਿਸ਼ ਹੋ ਜਾਵੇ, ਤੂਫਾਨੀ ਰੁੱਖ ਰੋਕ ਦੇਵੇ। ਬਾਰਿਸ਼ ਘੰਟਾ 2 ਘੰਟਾ ਹੋ ਕੇ ਹਟ ਵੀ ਜਾਣੀ ਹੈ, ਲੇਕਿਨ ਹਵਾ 3 ਦਿਨ ਹੋ ਗਏ ਲਗਾਤਾਰ ਪਰੇਸ਼ਾਨ ਕਰ ਰੱਖਿਆ ਹੈ। ਤੇ ਇਹ ਟਾਈਮ ਸ਼ਾਮ ਦਾ ਸੀ। ਸ਼ਾਮ ਨੂੰ ਆ ਗਿਆ ਆਟੋ ਜੀ। ਆਟੋ ਦੇ ਵਿੱਚ ਆਈ ਹੈ ਸਾਡੀ ਕਣਕ। ਕਣਕ ਲਈ ਆਪਾਂ ਨੇ ਜਿਹੜੀ, ਉਹ ਅੱਜ ਆ ਚੁੱਕੀ ਹੈ ਤੇ ਸਾਲ ਦੀ ਟੈਨਸ਼ਨ ਫ੍ਰੀ ਹੋ ਜਾਂਦੇ ਆ ਜੇ ਇਕੱਠੇ ਅਨਾਜ ਲਿਆ ਜਾਵੇ। ਤੇ ਆਪਣਾ ਇਕੱਠਾ ਹੀ ਅਨਾਜ ਆਉਂਦਾ ਹੈ ਤੇ ਅੱਜ ਇਹ ਆਇਆ ਤੇ ਆਪਾਂ ਫਿਰ ਇਹਨੂੰ ਸੁਕਾ ਕੇ ਫਿਰ ਢੋਲੀ ਦੇ ਵਿੱਚ ਪਾਵਾਂਗੇ। ਤੇ ਇਸ ਟਾਈਮ ਲੱਗੇ ਹੋਏ ਨੇ ਉਤਾਰਨ, ਇਹਨਾਂ ਦੇ ਦਾਦੂ ਤੇ ਇਹਨਾਂ ਦੇ ਪਾਪਾ ਲੱਗੇ ਹੋਏ ਨੇ ਇਸ ਟਾਈਮ ਕਣਕ ਉਤਾਰਨ।
ਤੇ ਇਹ ਵੀਡੀਓ ਅਗਲੇ ਦਿਨ ਦੀ ਹੈ, ਸਾਡੇ ਘਰ ਆਏ ਸੀ ਗੈਸਟ। ਇਹ ਵੀਡੀਓ ਮੈਂ ਨੈਕਸਟ ਵਲੌਗ ਦੇ ਵਿੱਚ ਸ਼ੇਅਰ ਕਰਾਂਗੀ, ਕਿਹੜੇ ਸਪੈਸ਼ਲ ਮਹਿਮਾਨ ਆਏ ਸੀ। ਤੇ ਇਹ ਸੀ ਛੋਟਾ ਜਿਹਾ ਵਲੌਗ, ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਇੰਟਰਸਟਿੰਗ ਵਲੌਗ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਬਾਏ ਬਾਏ।